ਭਾਈ Amritpal Singh ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਉਹਨਾਂ ਵੱਲੋਂ Khadur Sahib Seat ਤੋਂ ਚੋਣ ਲੜੀ ਜਾ ਸਕਦੀ ਹੈ।
ਉਹਨਾਂ ਦੇ ਕੇਸ ਦੀ ਪੈਰਵਾਈ ਕਰਦੇ ਨੇ ਸਾਬਕਾ ਮੈਂਬਰ ਲੋਕ ਸਭਾ ਸੀਨੀਅਰ ਵਕੀਲ ਰਾਜਦੇਵ ਸਿੰਘ ਖਾਲਸਾ ਬਰਨਾਲੇ ਵਾਲੇ। ਸਾਰਾ ਪਹਿਲਾਂ ਸਰਵੇ ਵਗੈਰਾ ਕਰਕੇ ਦੇਖ ਲਓ, ਤੁਹਾਡੇ ਹੱਥ ਤੇ ਹੱਕ ਦੇ ਵਿੱਚ ਹੈ ਕੁਝ। ਇੱਥੇ ਕੁਰਬਾਨੀ ਤਾਂ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਵੀ ਬਹੁਤ ਵੱਡੀ ਦਿੱਤੀ। ਖਾੜਕੂਵਾਦ ਦੇ ਦੌਰਾਨ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਰਿਕਾਰਡ ਇਕੱਠਾ ਕਰ ਲਿਆ ਸੀ ਕਿ ਪੁਲਿਸ ਨੇ ਅਣਪਛਾਤੇ ਕਹਿ ਕੇ ਮਾਰਤੇ, ਸੰਸਕਾਰ ਕਰਤੇ। ਉਹਨਾਂ ਦੀ ਪਤਨੀ, ਜੇ ਮੈਂ ਭੁੱਲਦਾ ਨਹੀਂ ਤਾਂ ਉਹਨਾਂ ਦਾ ਨਾਮ ਵੀ ਪਰਮਜੀਤ ਕੌਰ ਖਾਲੜਾ ਹੈ, ਉਹਨਾਂ ਨੇ ਚੋਣ ਲੜੀ ਸੀ ਤੇ ਕਿੰਨੀਆਂ ਕੁ ਵੋਟਾਂ ਪਈਆਂ ਸਨ।
ਪੰਜਾਬ ਸਰਕਾਰ ਵੱਲੋਂ ਚੌਦਾਂ ਦੇ ਚੋਣਾਂ ਦੇ ਦੌਰਾਨ ਕਿਹਾ ਗਿਆ ਕਿ ਕਰਜ਼ਾ ਲਿਆ ਗਿਆ, ਇਹੀ ਜਾਣਕਾਰੀ Arshdeep Singh Kaler ਨੇ ਦਿੱਤੀ ਹੈ।
Arshdeep Singh Kaler, ਜਿਨ੍ਹਾਂ ਨੂੰ ਚੰਡੀਗੜ੍ਹ ਦੇ ਵਿੱਚ ਕੋਆਰਡੀਨੇਟਰ ਵੀ ਲਾਇਆ ਹੈ, ਬੁਲਾਰੇ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕਹਿੰਦੇ ਪੱਚੀ ਸੌ ਕਰੋੜ ਦਾ ਲੋਨ ਹੋਰ ਲੈ ਲਿਆ। ਇਹਨੂੰ ਲੈ ਕੇ ਸਵਾਲ ਉੱਠ ਖੜੇ ਨੇ ਕਿ ਕਰਜ਼ਾ ਲੈ ਲੈ ਕੇ ਤੁਸੀਂ ਮਸ਼ਹੂਰੀਆਂ ਕਰਦੇ ਹੋ। ਸੋ ਇਹਦਾ ਜਵਾਬ ਵਿੱਤ ਮੰਤਰੀ ਜਾਂ ਮੁੱਖ ਮੰਤਰੀ ਦੇਣਗੇ।
ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦਾ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ। ਉੱਥੇ ਹੀ ਅੱਜ ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਜਾਣਾ, ਜਿੱਥੇ ਪੁਲਿਸ ਨੇ ਛਾਉਣੀ ਤਬਦੀਲ ਕਰ ਦਿੱਤੀ।
ਥੋੜਾ ਜਿਹਾ ਇਹ ਵਿਰੋਧ ਤੁਸੀਂ ਚੋਣਾਂ ਦੇ ਦੌਰਾਨ ਕਰਦੇ ਹੋ, ਕਰੋ, ਕਿਉਂਕਿ ਤੁਹਾਡੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਸਨ। ਜਿਹੜਾ ਧਾਰਮਿਕ ਸਮਾਗਮਾਂ ਵਿੱਚ ਇਸ ਤਰ੍ਹਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਦੇ ਸਮਾਜਿਕ ਕੰਮ, ਧਾਰਮਿਕ ਕੰਮ ਜਾਂ ਹੋਰ ਹੁੰਦੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਭਾਈ Amritpal Singh ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਉਹਨਾਂ ਵੱਲੋਂ Khadur Sahib Seat ਤੋਂ ਚੋਣ ਲੜੀ ਜਾ ਸਕਦੀ ਹੈ ਜੀ।
ਦੇਖੋ, ਭਾਈ Amritpal Singh ਇਸ ਵੇਲੇ ਐਨ ਐਸ ਏ ਲਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਕੇਸ ਦੀ ਪੈਰਵਾਈ ਕਰਦੇ ਨੇ ਸਾਬਕਾ ਮੈਂਬਰ ਲੋਕ ਸਭਾ ਸੀਨੀਅਰ ਵਕੀਲ ਰਾਜਦੇਵ ਸਿੰਘ ਖਾਲਸਾ ਬਰਨਾਲੇ ਵਾਲੇ। ਉਹ ਕਹਿੰਦੇ ਕਿ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਉਹ ਗੱਲ ਸਵੀਕਾਰ ਕਰ ਲਈ ਤੇ ਉਹ ਕਹਿੰਦੇ ਆਜ਼ਾਦ ਤੌਰ ਤੇ ਮੈਂ ਹਾਮੀ ਭਰਤੀ ਕੇ ਚੋਣ ਲੜਾਂਗਾ। ਜ਼ਰੂਰ ਲੜਾਓ ਜੀ, ਸਦਕੇ ਲੜਾਓ, ਪਰ ਸਾਰਾ ਪਹਿਲਾਂ ਸਰਵੇ ਵਗੈਰਾ ਕਰਕੇ ਦੇਖ ਲਓ ਤੁਹਾਡੇ ਹੱਥ ਤੇ ਹੱਕ ਦੇ ਵਿੱਚ ਹੈ ਕੁਝ। ਇੱਥੇ ਕੁਰਬਾਨੀ ਤਾਂ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਵੀ ਬਹੁਤ ਵੱਡੀ ਦਿੱਤੀ। ਖਾੜਕੂਵਾਦ ਦੇ ਦੌਰਾਨ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਰਿਕਾਰਡ ਇਕੱਠਾ ਕਰ ਲਿਆ ਸੀ ਕਿ ਪੁਲਿਸ ਨੇ ਅਣਪਛਾਤੇ ਕਹਿ ਕੇ ਮਾਰਤੇ, ਸੰਸਕਾਰ ਕਰਤੇ। ਉਹਨਾਂ ਦੀ ਪਤਨੀ, ਜੇ ਮੈਂ ਭੁੱਲਦਾ ਨਹੀਂ ਤਾਂ ਉਹਨਾਂ ਦਾ ਨਾਮ ਵੀ ਪਰਮਜੀਤ ਕੌਰ ਖਾਲੜਾ ਹੈ, ਉਹਨਾਂ ਨੇ ਚੋਣ ਲੜੀ ਸੀ ਤੇ ਕਿੰਨੀਆਂ ਕੁ ਵੋਟਾਂ ਪਈਆਂ ਸਨ। ਸੋ ਭਾਈ Amritpal Singh ਨੇ ਚੋਣ ਲੜ ਰਹੀ ਹੈ, ਹਰ ਇੱਕ ਬੰਦੇ ਦਾ ਹੱਕ ਹੈਗਾ, ਕੋਈ ਵੀ ਬੰਦਾ ਲੜ ਸਕਦਾ ਜੋ ਭਾਰਤੀ ਨਾਗਰਿਕ ਹੈ, ਤੇ ਜੇ ਉਹਨਾਂ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਕਰ ਲਿਆ ਕੋਈ ਨਹੀਂ ਰੋਕ ਸਕਦਾ। ਇਸ ਤੋਂ ਪਹਿਲਾਂ ਵੀ ਖਾੜਕੂਵਾਦ ਦੇ ਮੌਕੇ ਭਾਈ ਅਤਿੰਦਰਪਾਲ ਸਿੰਘ ਪਟਿਆਲੇ ਤੋਂ ਚੋਣ ਲੜੇ, ਸਿਮਰਨਜੀਤ ਸਿੰਘ ਮਾਨ ਵੀ ਜੇਲ੍ਹ 'ਚ ਸੀ, ਉਸ ਵੇਲੇ ਸੀਟ ਦਾ ਨਾਂ ਹੁੰਦਾ ਸੀ ਤਰਨਤਾਰਨ, ਜਿਹੜੀ ਅੱਜ ਕੱਲ੍ਹ ਖਡੂਰ ਸਾਹਿਬ ਹੈ, ਇਸ ਸੀਟ ਤੋਂ ਇਹ ਵੀ ਲੜ ਚੁੱਕੇ ਨੇ। ਧਿਆਨ ਸਿੰਘ ਮੰਡ, ਤਮਾਮ ਆਗੂ ਜਿਹੜੇ ਜੇਲ੍ਹ 'ਚ ਬਹਿ ਕੇ ਜਿੱਤੇ ਸਨ। ਸੋ ਜੇ ਭਾਈ Amritpal Singh ਚੋਣ ਲੜਦੇ ਆ, ਉਹਨਾਂ ਦੀ ਮਰਜ਼ੀ, ਜ਼ਰੂਰ ਲੜ ਸਕਦੇ ਆ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਚੌਦਾਂ ਦੇ ਚੋਣਾਂ ਦੇ ਦੌਰਾਨ ਕਿਹਾ ਗਿਆ ਕਿ ਕਰਜ਼ਾ ਲਿਆ ਗਿਆ, ਇਹੀ ਜਾਣਕਾਰੀ Arshdeep Singh Kaler ਨੇ ਦਿੱਤੀ ਹੈ ਜੀ।
ਦੇਖੋ, Arshdeep Singh Kaler ਕਹਿ ਰਹੇ ਨੇ, ਇਸ ਤੋਂ ਪਹਿਲਾਂ ਜਲੰਧਰ ਤੋਂ ਛਪਦੇ ਇੱਕ ਵੱਡੇ ਅਖਬਾਰ ਦੇ ਵਿੱਚ ਨਵੇਂ ਵਿੱਤੀ ਵਰ੍ਹੇ ਦੇ ਪਹਿਲੇ ਤਿੰਨ ਚਾਰ ਮਹੀਨਿਆਂ ਦਾ ਕੀ ਕੀ ਕਰਜ਼ਾ ਲੈਣਾ ਹੈ, ਇਹ ਪੂਰਾ ਵਿਸਥਾਰ ਛਪ ਚੁੱਕਿਆ।
Arshdeep Singh Kaler, ਜਿਨ੍ਹਾਂ ਨੂੰ ਚੰਡੀਗੜ੍ਹ ਦੇ ਵਿੱਚ ਕੋਆਰਡੀਨੇਟਰ ਵੀ ਲਾਇਆ ਹੈ, ਬੁਲਾਰੇ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕਹਿੰਦੇ ਪੱਚੀ ਸੌ ਕਰੋੜ ਦਾ ਲੋਨ ਹੋਰ ਲੈ ਲਿਆ, ਸੈਕਸ਼ਨ ਹੋ ਗਿਆ ਨਾ, ਮਨਜ਼ੂਰ ਹੋ ਗਿਆ। ਹਜ਼ਾਰ ਕਰੋੜ ਅਤੇ ਪੰਦਰਾਂ ਸੌ ਕਰੋੜ ਜੋ ਅਪ੍ਰੈਲ ਦੋ ਹਜ਼ਾਰ ਸੈਂਤੀ ਤੱਕ ਉਤਾਰਨਾ ਪਵੇਗਾ ਅਤੇ ਪੱਚੀ ਸੌ ਕਰੋੜ ਦਾ ਇਹ ਕਰਜ਼ਾ ਦੋ ਹਜ਼ਾਰ ਸਤਾਈ ਤੱਕ ਇਹਨਾਂ ਦੀ ਸਰਕਾਰਾਂ ਪਰ ਉਤਾਰਨਾ ਸੈਂਤੀ ਤੱਕ ਪਵੇਗਾ। ਅੱਜ ਹਾਲਾਤ ਇਹਨਾਂ ਦੀ ਸਰਕਾਰ ਦੇ ਇਹ ਨੇ, ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਸੋ ਖਜ਼ਾਨੇ ਦੇ ਵਿੱਚ ਖਾਲੀ ਹੈ ਤੇ ਇਹ ਲਗਾਤਾਰਤਾ ਦੇ ਵਿੱਚ ਕਰਜ਼ਾ ਜਿਹੜਾ ਹੈਗਾ ਪੰਜਾਬ ਦੇ ਸਿਰ ਤੇ ਹੋਰ ਚੜ੍ਹਾ ਰਹੇ ਨੇ। ਇਹਨੂੰ ਲੈ ਕੇ ਸਵਾਲ ਉੱਠ ਖੜੇ ਨੇ ਕਿ ਕਰਜ਼ਾ ਲੈ ਲੈ ਕੇ ਤੁਸੀਂ ਮਸ਼ਹੂਰੀਆਂ ਕਰਦੇ ਹੋ। ਸੋ ਇਹਦਾ ਜਵਾਬ ਵਿੱਤ ਮੰਤਰੀ ਜਾਂ ਮੁੱਖ ਮੰਤਰੀ ਦੇਣਗੇ, ਪਤਾ ਨਹੀਂ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਚੰਡੀਗੜ੍ਹ ਦੇ ਵਿੱਚ ਪੀਆਰਟੀਸੀ ਦੀ ਬੱਸਾਂ ਦੀ ਨੋ ਐਂਟਰੀ ਹੋ ਗਈ ਹੈ ਜੀ।
ਇਹ ਦੋ ਤਿੰਨ ਦਿਨਾਂ ਤੋਂ ਹੋ ਰਹੀ ਹੈ। ਜਿਹੜੀ ਟਾਈਮ ਟੇਬਲ ਦਾ ਮਾਮਲਾ, ਇੱਕ ਤਾਂ ਸੀਟੀਯੂ ਤੇ ਪੰਜਾਬ ਰੋਡਵੇਜ ਵਿੱਚ ਝਗੜਾ ਸ਼ੁਰੂ ਹੋਇਆ। ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਦੀਆਂ ਬੱਸਾਂ ਚੰਡੀਗੜ੍ਹ ਅੱਡੇ ਵਿੱਚ ਦਾਖਲ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਜੀਰਕਪੁਰ ਤੇ ਮੋਹਾਲੀ ਸਵਾਰੀਆਂ ਉਤਾਰ ਕੇ ਵਾਪਸ ਆ ਰਹੀਆਂ ਨੇ। ਜਿਹੜੀ ਪੀਆਰਟੀਸੀ ਪਨਬੱਸ ਮੁਲਾਜ਼ਮ ਸਾਂਝੀ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ, ਆਗੂ ਨੇ ਜਗਜੀਤ ਸਿੰਘ, ਉਹ ਕਹਿੰਦੇ ਚੰਡੀਗੜ੍ਹ ਪ੍ਰਸ਼ਾਸਨ ਨੇ ਪਿਛਲੇ ਦਿਨੀ ਬੱਸਾਂ ਦੇ ਟਾਈਮ ਮਨਮਰਜ਼ੀ ਨਾਲ ਕਰ ਦਿੱਤੇ, ਬਦਲਾਅ ਲਿਆਂਦਾ। ਪੰਜਾਬ ਦੀਆਂ ਬੱਸਾਂ ਨੂੰ ਅੱਡੇ 'ਚ ਬਹੁਤ ਘੱਟ ਸਮਾਂ ਦਿੱਤਾ ਜਾ ਰਿਹਾ ਹੈ। ਸੀਟੀਯੂ ਵਾਧੂ ਸਮਾਂ ਰੱਖ ਲਿਆ। ਦੋ ਹਜ਼ਾਰ ਅੱਠ ਵਿੱਚ ਜਿਹੜਾ ਸਮਝੌਤਾ ਹੋਇਆ ਸੀ, ਸੀਟੀਯੂ ਦੀਆਂ ਬੱਸਾਂ ਸਤਾਈ ਹਜ਼ਾਰ ਕਿਲੋਮੀਟਰ ਸਫ਼ਰ ਕਰ ਸਕਦੀਆਂ ਨੇ, ਪਰ ਕਹਿੰਦੇ ਉਹ ਪੰਤਾਲੀ ਹਜ਼ਾਰ ਕਿਲੋਮੀਟਰ ਸਫ਼ਰ ਕਰ ਰਹੀਆਂ ਨੇ। ਉਹ ਕਹਿੰਦੇ ਕਿ ਬੱਸ ਅੱਡਾ ਤਰਤਾਲੀ ਰੋਡਵੇਜ ਦੀਆਂ ਬੱਸਾਂ ਤੋਂ ਛੇ ਸੌ ਰੁਪਏ ਫੀਸ ਵਸੂਲੀ ਜਾ ਰਹੀ ਹੈ, ਉਹਦੇ ਬਦਲੇ ਮੁਲਾਜ਼ਮਾਂ ਨੂੰ ਰਾਤ ਨੂੰ ਠਹਿਰਾ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਸੋ ਤਰਤਾਲੀ ਬੱਸ ਅੱਡੇ ਦੀਆਂ ਦੁਕਾਨਾਂ ਤੇ ਸਮਾਨ ਵੀ ਬਾਜ਼ਾਰ ਨਾਲੋਂ ਮਹਿੰਗੇ ਭਾਅ ਤੇ ਮਿਲਦਾ ਹੈ, ਇਹ ਦੂਸਰੇ ਦੋਸ਼ ਲਾਉਂਦੇ ਨੇ। ਅਜਿਹੇ ਦੇ ਵਿੱਚ ਫਿਰ ਇਹਨਾਂ ਦਾ ਆਪਸ ਵਿੱਚ ਦੀ ਕਲੈਸ਼ ਪੈ ਗਿਆ। ਇਸ ਕਲੈਸ਼ ਦੇ ਵਿੱਚ ਸਵਾਰੀਆਂ ਦੀ ਖੱਜਲ ਖੁਆਰੀ ਹੋ ਰਹੀ ਹੈ। ਮੇਰਾ ਖਿਆਲ ਸਰਕਾਰ ਨੂੰ ਦੋਹੇ ਧਿਰਾਂ ਨਾਲ ਗੱਲਬਾਤ ਕਰਕੇ ਕੋਈ ਮਸਲਾ ਹੱਲ ਕਰਨਾ ਚਾਹੀਦਾ।
ਜੀ। ਸੋ ਦੂਜੇ ਪਾਸੇ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦਾ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ। ਉੱਥੇ ਹੀ ਅੱਜ ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਜਾਣਾ, ਜਿੱਥੇ ਪੁਲਿਸ ਨੇ ਛਾਉਣੀ ਤਬਦੀਲ ਕਰ ਦਿੱਤੀ ਗਈ।
ਗੁਰੂ ਹਰਸਹਾਏ ਹੰਸਰਾਜ ਹੰਸ ਉੱਥੇ ਗਏ ਸਨ। ਉੱਥੇ ਇਹ ਡਰ ਸੀ ਕਿ ਕਿਸਾਨਾਂ ਦਾ ਵਿਰੋਧ ਹੋਵੇਗਾ, ਕਿਸਾਨ ਵਿਰੋਧ ਕਰਨਗੇ ਆ ਕੇ, ਤਾਂ ਪ੍ਰਸ਼ਾਸਨ ਨੇ ਉਹ ਖੇਤਰ ਪੁਲਿਸ ਛਾਉਣੀ ਵਿੱਚ ਤਬਦੀਲ ਕਰਤਾ। ਅਸਲ ਦੇ ਵਿੱਚ ਉੱਥੇ ਉਹ ਇੱਕ ਸ਼ੋਕ ਸਮਾਗਮ ਚ ਆਏ ਸੀ। ਗੁਰੂ ਹਰਸਹਾਏ ਫਿਰੋਜ਼ਪੁਰ ਲੋਕ ਸਭਾ ਹਲਕੇ ਦਾ ਇੱਕ ਵਿਧਾਨ ਸਭਾ ਹਲਕਾ ਹੈ। ਹੰਸਰਾਜ ਹੰਸ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ। ਇਹ ਉੱਥੇ ਧਾਰਮਿਕ ਸਮਾਗਮ ਵਿੱਚ ਚੱਲੇ ਸਨ ਤੇ ਪੁਲਿਸ ਨੂੰ ਇੰਜ ਲੱਗਿਆ ਕਿ ਸ਼ਾਇਦ ਇੱਥੇ ਆ ਕੇ ਕਿਸਾਨ ਵਿਰੋਧ ਨਾ ਕਰ ਦੇਣ। ਮੇਰਾ ਖਿਆਲ ਜਿਹੜੇ ਧਾਰਮਿਕ ਸਮਾਗਮ, ਸਮਾਜਿਕ ਸਮਾਗਮ ਹੁੰਦੇ ਆ, ਉੱਥੇ ਕਿਸਾਨਾਂ ਨੂੰ ਵੀ ਥੋੜਾ ਜਿਹਾ ਇਹ ਵਿਰੋਧ ਤੁਸੀਂ ਚੋਣਾਂ ਦੇ ਦੌਰਾਨ ਕਰਦੇ ਹੋ, ਕਰੋ, ਕਿਉਂਕਿ ਤੁਹਾਡੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਸਨ, ਉਹਨਾਂ ਨੇ ਪੂਰੀਆਂ ਨਹੀਂ ਕੀਤੀਆਂ, ਤੁਹਾਨੂੰ ਕਰਨਾ। ਇਧਰਲੇ ਪਾਸੇ ਮੈਂ ਸਮਝਦਾ ਕਿ ਇਹਨਾਂ ਨੂੰ ਜਿਹੜਾ ਧਾਰਮਿਕ ਸਮਾਗਮਾਂ ਵਿੱਚ ਇਸ ਤਰ੍ਹਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਦੇ ਹੀ ਸਮਾਜਿਕ ਕੰਮ, ਧਾਰਮਿਕ ਕੰਮ ਜਾਂ ਹੋਰ ਹੁੰਦੇ ਨੇ। ਸੋ ਪਰ ਅੱਜ ਉੱਥੇ ਬਚਤ ਰਹੇਗੀ ਕਿਉਂਕਿ ਪੁਲਿਸ ਵੱਡੇ ਪੱਧਰ ਦੇ ਵਿੱਚ ਤਾਇਨਾਤ ਕਰ ਦਿੱਤੀ ਗਈ ਸੀ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਹੁਣ ਫਿਰ ਤੋਂ ਸੀਐਮ ਮਾਨ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਕਿਸਾਨਾਂ ਨੂੰ ਮਦਦ ਤਾਂ ਕੀ ਕਰਨੀ ਸੀ, ਪੁੱਠਾ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ।
ਦੇਖੋ, ਇੱਕ ਵਾਇਰਲ ਹੋਈਆਂ ਨੇ ਕੁਝ ਧਮਕੀ ਦੇਣ ਵਾਲੀਆਂ, ਇਹ ਮੇਰੇ ਹਿਸਾਬ ਨਾਲ ਜਾਂਚ ਦਾ ਵਿਸ਼ਾ ਹੈ। ਜਿਹੜਾ ਬੰਦਾ ਕਥਿਤ ਰੂਪ ਦੇ ਵਿੱਚ ਧਮਕੀ ਦੇ ਰਿਹਾ ਹੈ, ਇੱਕ ਲੋਕ ਸਭਾ ਹਲਕੇ ਦੇ ਇੱਕ ਪਾਰਟੀ ਦੇ ਉਮੀਦਵਾਰ ਦਾ ਨਾਂ ਲੈ ਕੇ ਦੇ ਰਿਹਾ ਹੈ, ਇਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਉਹ ਕੌਣ ਬੰਦਾ ਹੈ। ਜੇ ਧਮਕੀ ਦਿੱਤੀ ਜਾ ਰਹੀ ਹੈ ਤਾਂ ਬਿਲਕੁਲ ਗਲਤ ਹੈ, ਫਿਰ ਉਹ ਤੇ ਕਾਨੂੰਨ ਮੁਤਾਬਕ ਕਾਰਵਾਈ ਵੀ ਹੋਣੀ ਚਾਹੀਦੀ ਹੈ। ਤੇ ਬਿਕਰਮ ਸਿੰਘ ਮਜੀਠੀਆ ਕਹਿੰਦੇ ਆ, ਕਹਿੰਦੇ ਮਾਨ ਸਾਹਿਬ, ਨਾ ਤਾਂ ਮੁਰਗੀਆਂ ਦਾ ਤੁਹਾਡਾ ਕੋਈ ਮੁਆਵਜ਼ਾ ਗਿਆ, ਨਾ ਹੀ ਕਿਸੇ ਡੰਗਰ ਮਰੇ ਦਾ, ਬਾਕੀ ਤਾਂ ਛੱਡੋ, ਤੁਸੀਂ ਤਾਂ ਖਰਾਬੇ ਦਾ ਵੀ ਨਹੀਂ ਪੂਰਾ ਦਿੱਤਾ। ਗੱਲਾਂ ਤੁਸੀਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਹੋ। ਸੋ ਉਹਨਾਂ ਨੇ ਵੀ ਇਸ ਗੱਲ ਦੇ ਵਿੱਚ ਕਿਹਾ ਕਿ ਜਿਹੜਾ ਉਹ ਬੰਦਾ ਧਮਕੀਆਂ ਦੇ ਰਿਹਾ, ਉਹਦੀ ਬਕਾਇਦਾ ਪੜਤਾਲ ਕਰਾਈ ਜਾਵੇ। ਪੜਤਾਲ ਕਰਾ ਕੇ ਜੇ ਉਹਦੀ ਕਹਿਣ ਵਾਲੀ ਗੱਲ ਸੱਚ ਸਾਬਤ ਹੈ ਤਾਂ ਬਣਦੀ ਕਾਰਵਾਈ ਕਾਨੂੰਨ ਦੇ ਅਨੁਸਾਰ ਕਰਨੀ ਚਾਹੀਦੀ ਹੈ, ਤੁਰੰਤ ਪੱਧਰ ਤੇ ਉਹ ਕਾਰਵਾਈ ਹੋਵੇ। ਜੀ
ਜੀ। ਸੋ ਦੂਜੇ ਪਾਸੇ ਫਰੀਦਕੋਟ ਦੇ ਵਿੱਚ ਰਾਜਾ ਵੜਿੰਗ ਵੱਲੋਂ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ ਜੀ।
ਦੇਖੋ, ਉੱਥੇ ਬੀਬੀ ਅਮਰਜੀਤ ਕੌਰ ਸਾਹੋਕੇ, ਉਹਨਾਂ ਨੂੰ ਉਮੀਦਵਾਰ ਐਲਾਨਤਾ ਕਾਂਗਰਸ ਪਾਰਟੀ ਨੇ। ਪਹਿਲਾਂ ਮੁਹੰਮਦ ਸਦੀਕ ਸਨ ਉੱਥੇ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਉਸ ਹਲਕੇ 'ਚ ਪ੍ਰਚਾਰ ਕਰਨ ਵਾਸਤੇ ਗਏ। ਪ੍ਰਧਾਨ ਨੇ, ਜਾਣਾ ਵੀ ਚਾਹੀਦਾ। ਸੋ ਉਹਨਾਂ ਨੇ ਆਖਿਆ ਕਿ ਇੱਕ ਪਾਸੇ ਕਲਾਕਾਰ ਨੇ, ਕਿਉਂਕਿ ਕਰਮਜੀਤ ਅਨਮੋਲ, ਹੰਸਰਾਜ ਹੰਸ, ਤੇ ਦੂਜੇ ਪਾਸੇ ਇਹ ਬੀਬੀ ਅਮਰਜੀਤ ਕੌਰ ਸਾਹੋਕੇ ਨੇ। ਆਮ ਆਦਮੀ ਪਾਰਟੀ ਨੇ ਤਾਂ ਕਿਸੇ ਬੀਬੀ ਨੂੰ ਟਿਕਟ ਦਿੱਤੀ ਕੋਈ ਨਹੀਂ, ਤੇ ਦੂਜੇ ਪਾਸੇ ਇਹਨਾਂ ਨੇ ਦੋ ਬੀਬੀਆਂ ਮੈਦਾਨ 'ਚ ਉਤਾਰੀਆਂ ਨੇ। ਸੋ ਇਹਦੇ ਨਾਲ ਉੱਥੇ ਉਹਨਾਂ ਨੇ ਪ੍ਰਚਾਰ ਕੀਤਾ। ਇੱਕ ਜੂਨ ਨੂੰ ਜਦੋਂ ਵੋਟਾਂ ਦਾ ਦਿਨ ਆਵੇ ਤਾਂ ਵੱਧ ਤੋਂ ਵੱਧ ਇਸ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਜੀ
ਜੀ। ਸੋ ਦੂਜੇ ਪਾਸੇ ਜਲੰਧਰ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਰਿੰਕੂ ਦੇ ਉੱਤੇ ਨਿਸ਼ਾਨੇ ਸਾਧੇ ਨੇ ਜੀ।
ਦੇਖੋ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਇਸ ਵੇਲੇ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ। ਜਿਹੜਾ ਬੰਦਾ ਉਮੀਦਵਾਰ ਹੋਵੇਗਾ ਉਹਨੇ ਪ੍ਰਚਾਰ ਕਰਨਾ ਹੈ। ਉਹਨਾਂ ਨੇ ਪਵਨ ਕੁਮਾਰ ਟੀਨੂ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਤੇ ਸੁਸ਼ੀਲ ਕੁਮਾਰ ਰਿੰਕੂ, ਦੋਹੇ ਸਿਆਸੀ ਪਾਲਾ ਬਦਲ ਕੇ ਆਏ ਨੇ।
ਉਹਨਾਂ ਨੇ ਇਹ ਗੱਲ ਕੀਤੀ ਹੈ। ਚੰਨੀ ਸਾਹਿਬ ਨੇ ਇਲਜ਼ਾਮ ਲਾਏ ਕਿ ਮੇਰਾ ਜਲੰਧਰ ਦੇ ਨਾਲ ਵਾਹ ਵਾਸਤਾ ਹੈ ਤੇ ਮੈਂ ਉਹਨਾਂ ਦੇ ਸਾਬਕਾ ਐਸਐਸਪੀ ਰਜਿੰਦਰ ਸਿੰਘ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਸੀ, ਉੱਥੇ ਸਾਰੇ ਵਿਰੋਧੀਆਂ ਨੂੰ ਆੜੇ ਹੱਥੀਂ ਲਿਆ ਤੇ ਕਿਹਾ ਕਿ ਮੈਂ ਆਪਣੇ ਘਰ 'ਚ ਹਾਂ, ਤੁਸੀਂ ਮੈਨੂੰ ਕਾਮਯਾਬ ਕਰਦੇ ਹੋ ਤਾਂ ਮੈਂ ਜਲੰਧਰ ਦੇ ਲੋਕਾਂ ਦਾ ਸੁਦਾਮਾ ਬਣ ਕੇ ਕੰਮ ਕਰਾਂਗਾ ਅਤੇ ਤੁਹਾਡੇ ਲਈ ਵੱਧ ਤੋਂ ਵੱਧ ਜੋ ਕੁਝ ਵੀ ਇੱਥੋਂ ਦੀਆਂ ਸਮੱਸਿਆਵਾਂ ਨੇ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਉਠਾਵਾਂਗਾ। ਚਲੋ, ਸਿਆਸੀ ਪਾਰਟੀਆਂ ਦੇ ਵਿੱਚ ਸਾਰੇ ਆਗੂ ਇਸੇ ਤਰ੍ਹਾਂ ਦੀ ਗੱਲ ਕਰਦੇ ਆ ਤੇ ਹੁਣ ਤੀਹ ਤਰੀਕ ਤੱਕ ਇਹਨਾਂ ਸਿਆਸਤਦਾਨਾਂ ਨੇ ਇਸੇ ਤਰੀਕੇ ਦੇ ਨਾਲ ਪ੍ਰਚਾਰ ਕਰਦੇ ਰਹਿਣਾ।
ਜੀ। ਸੋ ਦੂਜੇ ਪਾਸੇ ਜੀ ਪ੍ਰਿੰਸੀਪਲ ਸਕੱਤਰ ਵੱਲੋਂ ਸੁਨਾਮ ਦੀ ਮੰਡੀ ਦੇ ਵਿੱਚ ਖਰੀਦ ਦਾ ਜਾਇਜ਼ਾ ਲਿਆ ਗਿਆ ਜੀ।
ਇਹ ਨੇ ਜੀ ਖੁਰਾਕ ਤੇ ਸਪਲਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਵਿਕਾਸ ਗਰਗ, ਉਹਨਾਂ ਨੇ ਸੁਨਾਮ ਦੀ ਮੰਡੀ ਦਾ ਜਾਇਜ਼ਾ ਲਿਆ, ਭਾਵ ਸੰਗਰੂਰ ਜ਼ਿਲ੍ਹੇ ਦੇ ਵਿੱਚ। ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਉਹ ਵੀ ਨਾਲ ਸੀ। ਕਹਿੰਦੇ ਆ ਕਿ ਉਹਨਾਂ ਨੇ ਉੱਥੇ ਕਿਸਾਨਾਂ ਦੀ, ਆੜ੍ਹਤੀਆਂ ਦਾ, ਮਜ਼ਦੂਰਾਂ ਦਾ ਤੇ ਹੋਰਨਾਂ ਦਾ ਕਈਆਂ ਦਾ ਪੱਖ ਸੁਣਿਆ ਤੇ ਲਿਫਟਿੰਗ ਜਿਹੜੀ ਸੁਸਤ ਚਾਲ ਨਾਲ ਚੱਲਦੀ ਹੈ ਇਹਦੇ ਬਾਰੇ ਵੀ ਕਿਹਾ ਕਿ ਤੁਰੰਤ ਲਿਫਟਿੰਗ ਕਰੋ ਤਾਂ ਕਿ ਜਿਹੜੀ ਨਵੀਂ ਫਸਲ ਆਵੇ ਉਹਦੇ ਲਈ ਥਾਂ ਬਣ ਸਕੇ ਤੇ ਮੌਸਮ ਕਾਰਨ ਇਹ ਸਾਰੀ ਦੀ ਸਾਰੀ ਕਣਕ ਸਾਂਭੀ ਜਾ ਸਕੇ। ਇੱਥੇ ਮੁਫਤ ਖੋਰੀਆਂ ਭਾਰੂ ਨੇ ਜਿਹੜੀਆਂ ਇਹ ਚੀਜ਼ਾਂ ਨੇ ਜਿਹੜਾ ਸਦਾ ਵਾਸਤੇ ਰਹਿਣਾ, ਕੀ ਅਸੀਂ ਉਹ ਪ੍ਰਬੰਧ ਨਹੀਂ ਕਰ ਸਕੇ? ਜਿੰਨਾ ਕੁਝ ਮੁਫਤਖੋਰੀ ਤੇ ਕਰਤਾ, ਜੇ ਅਸੀਂ ਇਹਨਾਂ ਮੰਡੀਆਂ ਦਾ ਪ੍ਰਬੰਧ ਵੱਡਾ ਕਰ ਲੈਂਦੇ ਉਹਨਾਂ ਪੈਸਿਆਂ ਦੇ ਨਾਲ, ਤੇ ਜਦੋਂ ਫਸਲ ਦਾ ਸੀਜ਼ਨ ਨਾ ਹੁੰਦਾ ਉਹੀ ਚੀਜ਼ਾਂ ਕਿਸੇ ਹੋਰ ਕੰਮ ਵਾਸਤੇ ਵਰਤੀਆਂ ਜਾਂਦੀਆਂ। ਸਿਆਸਤਦਾਨ ਬਹੁਤ ਵੱਡੇ ਵੱਡੇ ਪ੍ਰੋਗਰਾਮ ਕਰਦੇ ਆ, ਇਹਨਾਂ ਮੰਡੀਆਂ ਦਾ ਕਿਰਾਇਆ ਲੈ ਲਓ, ਤੰਬੂ ਤੇ ਵੀ ਤਾਂ ਉਹ ਵੱਡੇ ਪੱਧਰ ਤੇ ਪੈਸੇ ਖਰਚ ਕਰਦੇ ਆ।
ਉਹਦੀ ਥਾਂ ਦੇ ਉੱਤੇ ਜੇ ਇਹ ਚੀਜ਼ ਵਧਾਈ ਜਾਵੇ ਤਾਂ ਉਹ ਜ਼ਿਆਦਾ ਵਧੀਆ ਹੋਣੀ ਸੀ, ਨਾਲੇ ਆਮਦਨ, ਨਾਲੇ ਜਿਹੜਾ ਇਹ ਅਨਾਜ ਹਰ ਸਾਲ ਖਰਾਬ ਹੁੰਦਾ ਉਹ ਅਨਾਜ ਖਰਾਬ ਨਾ ਹੋਵੇ।
ਜੀ। ਸੋ ਦੂਜੇ ਪਾਸੇ ਮਨੀਸ਼ ਸਿਸੋਦੀਆ ਨੂੰ ਕੋਰਟ ਦਾ ਇੱਕ ਝਟਕਾ ਲੱਗਿਆ, ਉਹਨਾਂ ਦੀ ਨਿਆਇਕ ਹਿਰਾਸਤ ਵਿੱਚ ਵਾਧਾ ਕਰ ਦਿੱਤਾ ਗਿਆ। ਦੂਜੇ ਪਾਸੇ ਕੋਰਟ ਨੇ ਸੀਬੀਆਈ ਤੋਂ ਜਵਾਬ ਮੰਗਿਆ ਜੀ।
ਦੇਖੋ, ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ, ਇਹ ਕੋਈ ਝਟਕੇ ਵਾਲੀ ਗੱਲ ਨਹੀਂ, ਇਹ ਤਾਂ ਰੂਟੀਨ ਹੈ। ਜੇ ਤਾਂ ਜ਼ਮਾਨਤ ਹੋ ਗਈ ਤਾਂ ਵੱਖਰੀ ਗੱਲ ਹੈ, ਨਹੀਂ ਚੌਦਾਂ ਦਿਨਾਂ ਬਾਅਦ ਇੱਕ ਵਾਰ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਪੈਂਦਾ ਬੰਦੇ ਨੂੰ। ਉਹ ਤੁਸੀਂ ਫਿਜ਼ੀਕਲ ਤੌਰ ਤੇ ਕਰਦੇ ਹੋ, ਉਹ ਤੁਸੀਂ ਉੱਥੇ ਲਿਆ ਕੇ ਕਰਦੇ ਹੋ ਜਾਂ ਵੀਡੀਓ ਕਾਨਫਰੰਸ ਰਾਹੀਂ ਕਰਦੇ ਹੋ। ਅਜਿਹੇ ਦੇ ਵਿੱਚ ਫਿਰ ਉੱਥੇ ਲਿਆ ਕੇ ਉਦੋਂ ਬਾਅਦ ਅਦਾਲਤ ਨੇ ਚੌਦਾਂ ਦਿਨ ਦਾ ਨਿਆਂਇਕ ਹਿਰਾਸਤ ਵਧਾਉਣੀ ਹੁੰਦੀ ਹੈ ਤੇ ਉਹਨਾਂ ਦੀ ਨਿਆਂਇਕ ਹਿਰਾਸਤ ਵੱਧ ਕੇ ਵੀ ਸੱਤ ਮਈ ਤੱਕ ਹੋ ਗਈ
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਬੰਦ ਨੇ, ਉੱਥੇ ਹੀ ਸੰਜੇ ਸਿੰਘ ਵੱਲੋਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਜੀ।
ਅਸਲ ਦੇ ਵਿੱਚ ਉਹ ਇੰਡੀਆ ਗੱਠਜੋੜ ਦੇ ਇੱਕ ਚੋਣ ਜਲਸੇ ਨੂੰ ਸੰਬੋਧਨ ਕਰ ਰਹੇ ਸਨ ਤਾਂ ਸੰਜੇ ਸਿੰਘ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ। ਸੰਜੇ ਸਿੰਘ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਬਹੁਤ ਕਰੜੇ ਇਲਜ਼ਾਮ ਲਾਏ। ਘੱਟ ਮੋਦੀ ਸਾਹਿਬ ਵੀ ਨਹੀਂ ਇਸ ਵੇਲੇ ਕਰਦੇ, ਮੋਦੀ ਸਾਹਿਬ ਵੀ ਲਗਾਤਾਰ ਇਹਨਾਂ ਨੂੰ, ਪਰ ਜ਼ਿਆਦਾ ਤੱਕ ਮੋਦੀ ਸਾਹਿਬ ਦੇ ਜਿਹੜੇ ਅਟੈਕ ਨੇ ਉਹ ਧਰਮ ਨਾਲ ਸੰਬੰਧਿਤ ਹੈ। ਉਹ ਵੀ ਆੜੇ ਹੱਥੀ ਲੈਂਦੇ ਆ, ਉਹ ਵੀ ਆੜੇ ਹੱਥੀ ਲੈਂਦੇ ਆ। ਸੰਜੇ ਸਿੰਘ ਨੇ ਕਿਹਾ ਕਿ ਮੋਦੀ ਸਾਹਿਬ ਦੀਆਂ ਸਭ ਤੋਂ ਵੱਧ ਗਰੰਟੀਆਂ ਮੈਂ ਦੱਸ ਦਿੰਦਾ, ਝੂਠ ਬੋਲਣ ਦੀਆਂ ਗਰੰਟੀਆਂ ਨੇ ਕਹਿੰਦੇ। ਤੇ ਇਦੋਂ ਪਹਿਲਾਂ ਮੱਲਿਕਾਰਜਨ ਖੜਗੇ ਕਹਿ ਚੁੱਕੇ ਨੇ ਕਿ ਤੁਸੀਂ ਕਿਹਾ ਸਾਡੇ ਚੋਣ ਮਨੋਰਥ ਪੱਤਰ ਦੇ ਵਿੱਚ ਆਹ ਸ਼ਬਦ ਲਿਖੇ ਹੈ, ਕਹਿੰਦੇ ਮੈਂ ਆ ਜਾਂਦਾ ਤੁਹਾਡੇ ਕੋਲੇ, ਤੁਹਾਨੂੰ ਸ਼ਾਇਦ ਪੜ੍ਹਨਾ ਨਾ ਆਉਂਦਾ ਹੋਵੇ, ਮੈਂ ਪੜ੍ਹਨ ਵਾਲਾ ਬੰਦਾ ਵੀ ਨਾਲ ਲੈ ਆਉਂਗਾ, ਟਾਈਮ ਦਿਓ। ਸੰਜੇ ਸਿੰਘ ਕਹਿੰਦੇ ਕਿ ਦੂਜਿਆਂ ਨੂੰ ਜੇਲ੍ਹ 'ਚ ਡੱਕਣਾ, ਮਿੱਤਰਾਂ ਨੂੰ ਫਾਇਦੇ ਦੇਣੇ, ਚੋਣ ਬਾਂਡ ਰਾਹੀਂ ਜਿਹੜਾ ਪੈਸਾ ਆਇਆ, ਜਿਹੜੀਆਂ ਬੇਨਿਯਮੀਆਂ ਹੋਰ ਹੋਈਆਂ ਨੇ, ਜਿੱਦਣ ਚਾਰ ਜੂਨ ਨੂੰ ਇੰਡੀਆ ਗੱਠਜੋੜ ਦੀ ਸਰਕਾਰ ਬਣ ਗਈ ਤਾਂ ਮੋਦੀ ਸਾਹਿਬ ਤੇ ਉਹਦੇ ਜੋਟੀਦਾਰਾਂ ਤੋਂ ਪਾਈ ਪਾਈ ਦਾ ਹਿਸਾਬ ਲਿਆ ਜਾਵੇਗਾ, ਕਿਉਂਕਿ ਇਹਨਾਂ ਨੇ ਦੇਸ਼ ਨੂੰ ਲੁੱਟਿਆ। ਚਲੋ ਹੋ ਸਕਦਾ ਇਹਨਾਂ ਦੀ ਗੱਲ ਪੂਰੀ ਹੋ ਜੇ ਤੇ ਫਿਰ ਪਾਈ ਪਾਈ ਦਾ ਹਿਸਾਬ ਉਹ ਇਹਨਾਂ ਤੋਂ ਲੈ ਲੈਣ, ਇਹਨਾਂ ਦੀ ਮਰਜ਼ੀ।
ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਅਗਲੇ ਸਮੇਂ ਦੇ ਦੌਰਾਨ ਕੀ ਵਾਪਰਦਾ। ਜੀ
ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਇਕੱਠੇ ਚੋਣ ਲੜਨਗੇ ਢਿੱਲੋਂ ਸਾਹਿਬ।
ਬਿਲਕੁਲ ਜੀ, ਇਹ ਤਾਂ ਪਹਿਲਾਂ ਹੀ ਫੈਸਲਾ ਹੋਇਆ ਸੀ ਕਿ ਮੇਅਰ ਆਮ ਆਦਮੀ ਪਾਰਟੀ ਦਾ, ਹਾਲਾਂਕਿ ਇਹਨਾਂ ਨਾਲ ਦੂਜਾ ਧੋਖਾ ਹੋ ਗਿਆ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ 'ਚ, ਤੇ ਉੱਥੇ ਇਹ ਸਾਂਝੇ ਤੌਰ ਤੇ ਲੜਨਗੇ। ਮਨੀਸ਼ ਤਿਵਾੜੀ ਨੂੰ ਟਿਕਟ ਦਿੱਤੀ ਗਈ, ਕਈਆਂ ਨੇ ਉੱਥੇ ਵਿਰੋਧਤਾ ਕੀਤੀ। ਕਾਂਗਰਸ ਪਾਰਟੀ ਨੇ ਜਿਹੜੀ ਉੱਥੋਂ ਦੀ ਪ੍ਰਧਾਨ ਸੀ, ਉਹਦਾ ਨਾਂ ਸੀ ਦੀਪਾ, ਉਹਨੂੰ ਵੀ ਹਟਾ ਦਿੱਤਾ ਗਿਆ, ਐਕਸ਼ਨ ਲੈ ਲਿਆ ਉਹਦੇ ਤੇ। ਸੋ ਮਨੀਸ਼ ਤਿਵਾੜੀ ਦਾ ਇਹ ਮਦਦ ਕਰਨਗੇ। ਪੰਜਾਬ ਦੇ ਵਿੱਚ ਇਹਨਾਂ ਦਾ ਸਮਝੌਤਾ ਨਹੀਂ ਹੋ ਸਕਿਆ। ਹਰਿਆਣੇ ਦੇ ਵਿੱਚ ਨੌ ਸੀਟਾਂ ਤੇ ਕਾਂਗਰਸ ਪਾਰਟੀ ਚੋਣ ਲੜ ਰਹੀ ਹੈ ਤੇ ਇੱਕ ਸੀਟ ਕੁਰੂਕਸ਼ੇਤਰ ਤੇ ਸੁਸ਼ੀਲ ਗੁਪਤਾ ਦੇ ਨਾਂ ਤੇ ਇਹਨਾਂ ਦੀ ਪਾਰਟੀ ਚੋਣ ਲੜ ਰਹੀ ਹੈ, ਆਮ ਆਦਮੀ ਪਾਰਟੀ। ਸੋ ਬਾਹਰ ਇਹਨਾਂ ਦਾ ਇੰਡੀਆ ਗੱਠਜੋੜ ਦੇ ਭਾਈਵਾਲ ਨੇ, ਪੰਜਾਬ ਵਿੱਚ ਨਹੀਂ ਹੋ ਸਕੇ, ਉਹ ਇਹਨਾਂ ਦੀ ਮਰਜ਼ੀ ਹੈ ਜਾਂ ਇਹਨਾਂ ਨੇ ਦੇਖਣਾ। ਇਸ ਵੇਲੇ ਮਨੀਸ਼ ਤਿਵਾੜੀ ਨੂੰ ਇਹ ਸਾਂਝੇ ਤੌਰ ਦੇ ਉੱਤੇ ਜਿਹੜੀ ਚੋਣ ਹੈ ਲੜਨਗੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।